ਆਪ ਬਾਣੇ ਕਰਕੇ ਕੋਈ ਕਹਿੰਦੇ ਉਹ ਮੋਟਾ ਪਾਵਾਗੇ ਤੂੰ ਨਹੀਂ ਉੱਠੋ ਕੋਈ ਭਾਈ ਦੇਖ ਇਹ ਮਾਜੋ ਸਾਵਾ ਇਹ ਦਲਜੀਤ ਸਿੰਘ ਟਵਾਲ ਸਾਡੇ ਇਸ ਇਲਾਕੇ ਦੇ ਬਹੁਤ ਸੀਨੀਅਰ ਲੀਡਰ ਹੈ ਚੇਅਰਮੈਨ ਮਾਰਕੀਟਿੰਗ ਕਮੇਟੀ ਵੀ ਹੁੰਦੇ ਸੀ ਸਭ ਕੁਝ ਹੈ ਗਿਆ ਤੇ ਇਹਨਾਂ ਨੇ ਅੱਜ ਅਸੀਂ ਇਹਨਾਂ ਨੂੰ ਬਕਰ ਮਾਜਦਾ ਜੀ ਨੇ ਰਿਕੁਐਸਟ ਕੀਤੀ ਸੀ ਕਿ 20 ਮਈ 25 ਪਿੰਡਾਂ ਦੇ ਇੰਚਾਰਜ ਨੇ ਕਿ ਇੱਕ ਵੱਡੀ ਮੀਟਿੰਗ ਕਰਾਓ ਔਰ ਇਹ ਬਹੁਤ ਤੁਸੀਂ ਆਪ ਦੇਖਿਆ ਵੀ ਲੂ ਚੱਲ ਰਹੀਆਂ ਇਹਨਾਂ ਪਾਸੇ ਇਕੱਠ ਹੋਇਆ ਔਰ ਲੋਕਾਂ ਦਾ ਹੰਗਾਰਾ ਬਹੁਤ ਆ ਕਾਂਗਰਸ ਪਾਰਟੀ ਨੂੰ ਮੇਰੇ ਲਈ ਵੀ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਅਥੀ ਫਤੇਗੜ ਸਾਭ ਦੀ ਸੀਟ ਬਹੁਤ ਵੱਡੀ ਲੀਡ ਲੈ ਕੇ ਨਿਕਲਾਂਗੇ ਔਰ ਸਾਨੇਵਾਲ ਆ ਕੇ ਤੋਂ ਵੀ ਆਮ ਪਾਰਟੀ ਦੇ ਵਰਕਰ ਵੀ ਅੱਜ ਸ਼ਾਮਿਲ ਹੋ ਰਹੇ ਨੇ ਕੰਮਕਾਜ ਜੀ ਦੇ ਵਿੱਚ ਉਹ ਤਾਂ ਤਾਂ ਹੀ ਉਧਰ ਹੁਣ ਭਾਜਣਾ ਪੈ ਰਹੀਆਂ ਨੇ ਹਰ ਜਗ੍ਹਾ ਅੱਜ ਅੱਜਕੱਲ ਮੈਂ ਜਿੱਥੇ ਜਾ ਰਹੇ ਹਾਂ ਆਮ ਪਾਰਟੀ ਦੇ ਵਰਕਰ ਸ਼ਾਮਿਲ ਹੋ ਰਹੇ ਅਸਵੇਰੇ ਸਾਨੇਵਾਲ ਆਪਣਾ ਉਹ ਇੱਕ ਮੈਰਿਜ ਹਾਲ ਸੀ ਉਹਦੇ ਵਿੱਚ ਹਾਂ ਉਹਦੇ ਵਿੱਚ ਸੀ ਉਹਦੇ ਵਿੱਚ 10 15 20 ਲੋਕ ਆਮ ਪਾਰਟੀ ਦੇ ਆਏ ਆ ਕੱਲ ਵੀ ਮੈਂ ਹੋਰ ਹਲਕੇ ਚਾਂ ਗੱਲ ਸੀ ਸਭ ਜਗ੍ਹਾ ਆਮ ਪਾਰਟੀ ਦੇ ਲੋਕ ਹੁਣ ਚਾ ਮਿਲ ਹੋ ਰਿਹਾ ਉਹਨਾਂ ਨੂੰ ਦਿਖ ਰਿਹਾ ਕਿ ਇਹ ਪਾਰਟੀ ਉਹ ਸੀ ਜਿਹੜੀ ਹਵਾ ਚ ਗੱਲਾਂ ਕਰਦੀ ਸੀ ਕੰਮ ਧਰਤੀ ਤੇ ਕਰਦੀ ਨਹੀਂ ਆ ਕਾਂਗਰਸ ਪਾਰਟੀ ਨੇ ਜੋ ਕਿਹਾ ਹੈਗਾ ਉਹ ਵਾਦੇ ਪੂਰੇ ਕਰੇਗੀ ਇਹ ਸਾਨੂੰ ਵਿਸ਼ਵਾਸ ਆ ਲੋਕਾਂ ਨੂੰ ਇਹ ਵੀ ਲੱਗ ਰਿਹਾ ਕਿ ਕੇਂਦਰ ਚ ਕਾਂਗਰਸ ਦੀ ਸਰਕਾਰ ਬਣ ਰਹੀ ਆ ਮੋਦੀ ਜਾ ਰਾ ਇਸ ਕਰਕੇ ਵੀ ਬਹੁਤ ਸਾਰੇ ਲੋਕ ਸਾਡੇ ਨਾਲ ਖਿੱਚ ਕੇ ਆ ਰਹੇ ਬਹੁਤ ਬਹੁਤ ਧੰਨਵਾਦ ਅੱਜ ਕਾਫੀ ਦੇਰ ਬਾਅਦ ਡਾਕਟਰ ਸਾਹਿਬ ਨੇ ਸਾਡੇ ਬਲਾਕ ਪੱਧਰ ਦੀ ਇੱਕ ਮੀਟਿੰਗ ਸਰਦੀ ਸੀ ਤੁਸੀਂ ਆਪ ਖੁਦ ਦੇਖਿਆ ਹੋਣਾ ਕਿ ਇਕੱਠ ਕਾਫੀ ਵੱਡਾ ਰੂਪ اختیار ਕਰ ਗਿਆ ਸੀ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਲੋੜ ਤੋਂ ਵੱਧ ਉਤਸ਼ਾਹ ਤੇ ਮਜ਼ਬੂਤੀ ਨਾਲ ਕੰਮ ਕਰ ਰਹੇ ਆ ਬੂਥ ਪੱਧਰ ਤੇ ਕੰਮ ਕਰ ਰਹੇ ਨੇ ਤੇ ਇਹੋ ਜਿਹੀ ਕੋਈ ਗੱਲ ਨਹੀਂ ਵੀ ਅਸੀਂ ਸਰਕਾਰ ਨੂੰ ਹਰਾ ਨਹੀਂ ਸਕਦੇ ਸਾਡੇ ਏਰੀਆ ਦੇ ਵਿੱਚ ਕਾਂਗਰਸ ਵੱਧ ਵਧ ਵੋਟਾਂ ਨਾਲ ਲੀਡ ਲੈ ਕੇ ਜਿੱਤੂਗੀ ਇਹ ਮੈਨੂੰ ਪੂਰਾ ਵਿਸ਼ਵਾਸ ਹੈ ਤੇ ਡਾਕਟਰ ਸਾਹਿਬ ਵੀ ਮੇਰੇ ਹਸਾਬ ਨਾਲ ਸੀਟ ਜਿੱਤਣਗੇ I think it's all.